ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕੁੰਭ ਰਾਸ਼ੀ ਵਾਲਿਆਂ ਦੇ ਬਾਰੇ ਕਿ ਉਹਨਾਂ ਦੀ ਕਿਸਮਤ ਕਿਵੇਂ ਹੁਣ ਸੋਨੇ ਦੀ ਚਾਬੀ ਦੇ ਨਾਲ ਖੁੱਲਣ ਵਾਲੀ ਹੈ, ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਇਸ ਸਮੇਂ ਹੁਣ ਖੁਸ਼ਖਬਰੀਆਂ ਮਿਲ ਜਾਣਗੀਆਂ। ਸੋ ਦੋਸਤੋ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਦੇਵੀ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਲਕਸ਼ਮੀ ਮਾਤਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਬਾਰਾਂ ਹੀ ਰਾਸ਼ੀਆਂ ਦੇ ਉੱਪਰ ਬਣ ਜਾਵੇ ਤੇ ਸਾਰੇ ਹੀ ਰਾਸ਼ੀ ਵਾਲੇ ਹੋ ਜਾਣ ਜੀ ਧਨ ਦੇ ਨਾਲ ਮਾਲਾ ਮਾਲ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਮਾਤਾ ਲਕਸ਼ਮੀ ਅਤੇ ਭਗਵਾਨ ਸ਼ਨੀ ਦੇਵ ਜੀ ਹੁਣ ਇਹਨਾਂ ਰਾਸ਼ੀ ਵਾਲਿਆਂ ਦੀ ਕਿਸਮਤ ਜਿਹੜੀ ਹੈ ਸੋਨੇ ਦੀ ਚਾਬੀ ਨਾਲ ਖੋਲਣ ਵਾਲੇ ਹਨ। ਇਹਨਾਂ ਰਾਸ਼ੀ ਵਾਲਿਆਂ ਦੇ ਜੀਵਨ ਵਿੱਚ ਆਉਣ ਵਾਲੀਆਂ ਹਨ ਬਸ ਖੁਸ਼ੀਆਂ ਹੀ ਖੁਸ਼ੀਆਂ। ਕੁੰਭ ਰਾਸ਼ੀ ਵਾਲਿਓ, ਤੁਹਾਡੀ ਜ਼ਿੰਦਗੀ ਵਿੱਚ ਹੁਣ ਪੈਸਿਆਂ ਦੀ ਕਮੀ ਦੂਰ ਹੋ ਜਾਵੇਗੀ। ਤੁਹਾਡੇ ਸਾਰੇ ਹੀ ਕੰਮ ਜਿਹੜੇ ਰੁਕੇ ਹੋਏ ਸਨ ਹੁਣ ਸਫਲਤਾਪੂਰਵਕ ਪੂਰੇ ਹੋ ਜਾਣਗੇ। ਤੁਹਾਡੇ ਜੀਵਨ ਵਿੱਚ ਅਚਾਨਕ ਕੋਈ ਐਸਾ ਬਦਲਾਵ ਹੋ ਸਕਦਾ ਹੈ, ਉਹ ਬਦਲਾਵ ਪਰਮਾਤਮਾ ਦੀ ਕਿਰਪਾ ਦੇ ਨਾਲ ਹੋ ਜਾਵੇਗਾ, ਕਿਉਂਕਿ ਮਾਤਾ ਲਕਸ਼ਮੀ ਜੀ ਦੀ ਸਦੈਵ ਕਿਰਪਾ ਤੇ ਭਗਵਾਨ ਭੋਲੇਨਾਥ ਜੀ ਦੀ ਕਿਰਪਾ ਤੁਹਾਡੇ ਤੇ ਬਣ ਚੁੱਕੀ ਹੈ। ਭਗਵਾਨ ਸ਼ਨੀ ਦੇਵ ਜੀ ਤੁਹਾਡੇ ਤੇ ਪ੍ਰਸੰਨ ਹੋ ਚੁੱਕੇ ਹਨ। ਤੁਹਾਡੇ ਜੀਵਨ ਵਿੱਚ ਖੁਸ਼ੀ ਤੇ ਸੁੱਖ ਸਮਰਿੱਧੀ ਹੁਣ ਆਉਣ ਵਾਲੀ ਹੈ। ਜੇਕਰ ਤੁਸੀਂ ਵੀ ਕੁੰਭ ਰਾਸ਼ੀ ਦੇ ਹੋ ਜਾਂ ਤੁਹਾਡੇ ਪਰਿਵਾਰ ਵਿੱਚੋਂ ਕੋਈ ਵੀ ਕੁੰਭ ਰਾਸ਼ੀ ਦੇ ਨਾਲ ਸੰਬੰਧ ਰੱਖਦਾ ਹੈ, ਤਾਂ ਇਸ ਵੀਡੀਓ ਨੂੰ ਸਭ ਤੋਂ ਪਹਿਲਾਂ ਤੁਸੀਂ ਉਸ ਨਾਲ ਸ਼ੇਅਰ ਕਰ ਸਕਦੇ ਹੋ, ਤਾਂ ਕਿ ਉਸ ਨੂੰ ਵੀ ਆਪਣੇ ਭਵਿੱਖ ਬਾਰੇ ਪਤਾ ਲੱਗ ਜਾਵੇ ਕਿ ਆਉਣ ਵਾਲੇ ਦਿਨਾਂ ਵਿੱਚ ਉਹਨਾਂ ਦੇ ਉੱਪਰ ਹੁਣ ਕਿਹੜੀ-ਕਿਹੜੀ ਕਿਰਪਾ ਵਰਸ ਜਾਵੇਗੀ। ਕੁੰਭ ਰਾਸ਼ੀ ਜੋ ਕਿ ਸਭ ਗ੍ਰਹਿਾਂ ਦੀ ਸਭ ਤੋਂ ਖਾਸ ਤੇ ਅਨੋਖੀ ਰਾਸ਼ੀ ਮੰਨੀ ਜਾਂਦੀ ਹੈ। ਇਸ ਦਾ ਸੰਬੰਧ ਵਾਯੂ ਤੱਤ ਦੇ ਨਾਲ ਹੁੰਦਾ ਹੈ। ਵਾਯੂ ਤੱਤ ਤੋਂ ਭਾਵ ਇਹਦਾ ਸੰਬੰਧ ਹਵਾ ਦੇ ਨਾਲ ਹੁੰਦਾ ਹੈ। ਇਸ ਲਈ ਕੁੰਭ ਰਾਸ਼ੀ ਵਾਲੇ ਬਹੁਤ ਹੀ ਬੁੱਧੀਮਾਨ, ਆਜ਼ਾਦ ਸੁਭਾਅ ਦੇ ਹੁੰਦੇ ਹਨ ਤੇ ਸੇਵਾ ਭਾਵਨਾ ਵਿੱਚ ਵਿਸ਼ਵਾਸ ਰੱਖਦੇ ਹਨ। ਕੁੰਭ ਰਾਸ਼ੀ ਦੇ ਜਾਤਕ ਅਕਸਰ ਹੀ ਆਪਣੇ ਜੀਵਨ ਵਿੱਚ ਵੱਡੇ ਬਦਲਾਵ ਕਰਨਾ ਚਾਹੁੰਦੇ ਹਨ ਅਤੇ ਆਪਣੇ ਵਿਚਾਰ ਵਿੱਚ ਹਮੇਸ਼ਾ ਨਵੇਂ ਵਿਚਾਰ ਜੋੜਨ ਦੀ ਕੋਸ਼ਿਸ਼ ਕਰਦੇ ਹਨ। ਪਰ ਦੋਸਤੋ, ਹਰ ਰਾਸ਼ੀ ਦੇ ਕੁਝ ਖਾਸ ਹੀ ਉਤਰਾਵ ਚੜ੍ਹਾਵ ਹੁੰਦੇ ਰਹਿੰਦੇ ਹਨ ਅਤੇ ਕੁੰਭ ਰਾਸ਼ੀ ਦੇ ਲੋਕ ਇਸ ਸਮੇਂ ਵਿੱਚ ਸ਼ਨੀ ਦੇਵ ਦੀ ਖਾਸ ਕਿਰਪਾ ਦੇ ਨਾਲ ਇੱਕ ਨਵਾਂ ਮੋੜ ਹੁਣ ਇਹਨਾਂ ਦੀ ਜ਼ਿੰਦਗੀ ਵਿੱਚ ਆਉਣ ਵਾਲਾ ਹੈ, ਜਿਸ ਦੇ ਨਾਲ ਇਹਨਾਂ ਦਾ ਜੀਵਨ ਹੁਣ ਬਦਲ ਕੇ ਰਹਿ ਜਾਵੇਗਾ ਤੇ ਤੁਹਾਡਾ ਘਰ ਹੁਣ ਖੁਸ਼ੀਆਂ ਨਾਲ ਭਰ ਜਾਵੇਗਾ। ਦੋਸਤੋ, ਸ਼ਨੀ ਦੇਵ ਭਗਵਾਨ ਨੂੰ ਨਿਆਂ ਦਾ ਦੇਵਤਾ ਆਖਿਆ ਜਾਂਦਾ ਹੈ। ਇਹ ਸਾਡੇ ਕਰਮਾਂ ਦਾ ਫਲ ਦੇਣ ਵਾਲੇ ਹੁੰਦੇ ਹਨ। ਸ਼ਨੀ ਦੇਵ ਦਾ ਅਸਰ ਕੁੰਭ ਰਾਸ਼ੀ ਵਾਲਿਆਂ ਦੇ ਉੱਤੇ ਬੜਾ ਹੀ ਜ਼ਿਆਦਾ ਗਹਿਰਾ ਪੈਂਦਾ ਹੈ।
ਚਾਹੇ ਉਹ ਕਿਸੇ ਵੀ ਵਿਅਕਤੀ ਦੇ ਹੋਵੇ, ਜੀਵਨ ਦੀ ਰਾਹ ਹੋਵੇ ਜਾਂ ਫਿਰ ਜੀਵਨ ਦੇ ਕੋਈ ਵੀ ਵੱਡੇ ਫੈਸਲੇ ਹੋਣ, ਉਸ ਦੇ ਉੱਪਰ ਭਗਵਾਨ ਸ਼ਨੀ ਦੇਵ ਦਾ ਪ੍ਰਭਾਵ ਵੇਖਣ ਨੂੰ ਮਿਲਦਾ ਹੀ ਰਹਿੰਦਾ ਹੈ। ਜਦੋਂ ਸ਼ਨੀ ਦੇਵ ਕਿਸੇ ਬੰਦੇ ਦੀ ਕੁੰਡਲੀ ਵਿੱਚ ਚੰਗੀ ਜਗ੍ਹਾ ਤੇ ਹੋਣ ਤਾਂ ਉਹ ਬੰਦਾ ਸਫਲਤਾ, ਸੁੱਖ ਸਮਰਿੱਧੀ, ਖੁਸ਼ਹਾਲੀ ਦੀ ਦਿਸ਼ਾ ਵਿੱਚ ਅੱਗੇ ਵੱਧ ਜਾਂਦਾ ਹੈ। ਪਰ ਜੇਕਰ ਸ਼ਨੀ ਦੇਵ ਦਾ ਸਥਾਨ ਹੀ ਖਰਾਬ ਹੋਵੇ ਤੇ ਜੀਵਨ ਵਿੱਚ ਉਸ ਬੰਦੇ ਨੂੰ ਹਰ ਕੰਮ ਵਿੱਚ ਰੁਕਾਵਟਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਪੈਸੇ ਦੀ ਵੀ ਕਮੀ ਹੁੰਦੀ ਹੈ, ਉਹ ਮਾਨਸਿਕ ਤੌਰ ਤੇ ਵੀ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਦਾ ਹੈ। ਪਰ ਇੱਥੇ ਕੁੰਭ ਰਾਸ਼ੀ ਵਾਲਿਆਂ ਲਈ ਇੱਕ ਗੱਲ ਖਾਸ ਹੈ, ਸ਼ਨੀ ਦੇਵ ਦੀ ਖਾਸ ਕਿਰਪਾ ਹੋਣ ਦੇ ਨਾਲ ਉਹ ਆਪਣੀ ਬਹੁਤ ਹੀ ਮਿਹਨਤ ਤੇ ਵਿਸ਼ਵਾਸ ਰੱਖਦੇ ਹਨ, ਆਪਣੇ ਜੀਵਨ ਦੇ ਵੱਡੇ ਫੈਸਲੇ ਆਪ ਲੈਣੇ ਪਸੰਦ ਕਰਦੇ ਹਨ, ਜਿਸ ਵਿੱਚ ਕਿ ਉਹਨਾਂ ਨੂੰ ਸਫਲਤਾ ਵੀ ਮਿਲਦੀ ਹੈ, ਜਿਸ ਨਾਲ ਕੁੰਭ ਰਾਸ਼ੀ ਵਾਲੇ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਤਰੱਕੀ ਕਰਦੇ ਹਨ। ਕਦੇ ਵੀ ਇਹਨਾਂ ਦੇ ਕੋਲ ਪੈਸੇ ਵਰਗੀ ਸਮੱਸਿਆ ਦਾ ਸਾਹਮਣਾ ਇਹਨਾਂ ਨੂੰ ਨਹੀਂ ਕਰਨਾ ਪੈਂਦਾ। ਕੁੰਭ ਰਾਸ਼ੀ ਵਾਲਿਓ, ਤੁਹਾਡੇ ਲਈ ਸੋਨੇ ਦੀ ਚਾਬੀ ਦਾ ਮਤਲਬ ਹੈ ਇਹ ਮੌਕਾ ਤੁਹਾਡੇ ਲਈ ਬੜਾ ਹੀ ਖਾਸ ਸਾਬਿਤ ਹੋ ਜਾਵੇਗਾ, ਜਿਸ ਦੇ ਨਾਲ ਤੁਹਾਡਾ ਜੀਵਨ ਪੂਰੀ ਤਰ੍ਹਾਂ ਬਦਲ ਸਕਦਾ ਹੈ। ਤੁਹਾਨੂੰ ਬੜੀ ਹੀ ਕਾਮਯਾਬੀ ਮਿਲ ਸਕਦੀ ਹੈ। ਕੁੰਭ ਰਾਸ਼ੀ ਵਾਲਿਆਂ ਲਈ ਸ਼ਨੀ ਦੇਵ ਦੀ ਕਿਰਪਾ ਇੱਕ ਤਰ੍ਹਾਂ ਸੋਨੇ ਦੀ ਚਾਬੀ ਵਰਗੀ ਹੈ। ਸ਼ਨੀ ਦੇਵ ਪਹਿਲਾਂ ਕੁੰਭ ਰਾਸ਼ੀ ਵਾਲਿਆਂ ਨੂੰ ਸਖਤ ਮਿਹਨਤ ਤੇ ਸੰਘਰਸ਼ ਦੀ ਰਾਹ ਤੇ ਪਾ ਕੇ ਹੀ ਰਹਿੰਦੇ ਹਨ, ਪਰ ਹੁਣ ਤੁਹਾਡੀ ਮਿਹਨਤ ਤੋਂ ਖੁਸ਼ ਹੋ ਕੇ ਤੁਹਾਨੂੰ ਮਿਹਨਤ ਦਾ ਫਲ ਮਿਲ ਜਾਵੇਗਾ। ਜਿਵੇਂ ਕਿ ਕੋਈ ਚਾਬੀ ਦਰਵਾਜ਼ੇ ਨੂੰ ਖੋਲ੍ਹ ਦਿੰਦੀ ਹੈ, ਉਵੇਂ ਹੀ ਸ਼ਨੀ ਦੇਵ ਹੁਣ ਤੁਹਾਡੇ ਜੀਵਨ ਦੇ ਬੰਦ ਕਿਸਮਤ ਦੇ ਦਰਵਾਜ਼ਿਆਂ ਨੂੰ ਖੋਲ੍ਹਣ ਵਾਲੇ ਹਨ, ਜਿਸ ਨਾਲ ਤੁਸੀਂ ਸਫਲਤਾ ਤੇ ਸੁੱਖ ਸਮਰਿੱਧੀ ਵੱਲ ਆਪਣਾ ਪਹਿਲਾ ਕਦਮ ਵਧਾ ਲਓਗੇ। ਕੁੰਭ ਰਾਸ਼ੀ ਵਾਲਿਆਂ ਦੇ ਲਈ ਆਉਣ ਵਾਲਾ ਸਮਾਂ ਬਹੁਤ ਹੀ ਵੱਡੇ ਬਦਲਾਵਾਂ ਦੇ ਨਾਲ ਭਰਪੂਰ ਹੋ ਸਕਦਾ ਹੈ। ਭਗਵਾਨ ਸ਼ਨੀ ਦੇਵ ਦੀ ਸਥਿਤੀ ਦੇ ਅਨੁਸਾਰ ਇਹ ਸਮਾਂ ਤੁਹਾਡੇ ਲਈ ਸ਼ੁਭ ਹੈ। ਤੁਹਾਡੇ ਲਈ ਨਵੀਆਂ ਯੋਜਨਾਵਾਂ ਦੇ ਮੌਕੇ ਖੁੱਲ੍ਹ ਸਕਦੇ ਹਨ। ਕੰਮਕਾਜ ਕਰਨ ਵਾਲੇ ਲੋਕਾਂ ਦੇ ਜੀਵਨ ਵਿੱਚ ਉਹਨਾਂ ਨੂੰ ਹੁਣ ਬਹੁਤ ਹੀ ਸਫਲਤਾ ਮਿਲ ਜਾਵੇਗੀ। ਜੇ ਕੁੰਭ ਰਾਸ਼ੀ ਵਾਲੇ ਕੋਈ ਨਵਾਂ ਵਪਾਰ ਜਾਂ ਨੌਕਰੀ ਕਰਨਾ ਚਾਹੁੰਦੇ ਹਨ, ਇਹ ਸਮਾਂ ਤੁਹਾਡੇ ਲਈ ਖਾਸ ਸਾਬਿਤ ਹੋ ਜਾਵੇਗਾ। ਪਰ ਧਿਆਨ ਰੱਖੋ ਕਿ ਸਫਲਤਾ ਬਿਨਾਂ ਮਿਹਨਤ ਦੇ ਨਹੀਂ ਆਉਂਦੀ। ਸ਼ਨੀ ਦੇਵ ਤੋਂ ਤੁਹਾਨੂੰ ਇਹ ਸੁਨੇਹਾ ਮਿਲਦਾ ਹੈ ਕਿ ਤੁਸੀਂ ਸੱਚੇ ਦਿਲੋਂ ਮਿਹਨਤ ਕਰੋ ਤੇ ਸ਼ਨੀ ਦੇਵ ਤੁਹਾਡੀ ਮਿਹਨਤ ਦਾ ਫਲ ਤੁਹਾਨੂੰ ਜ਼ਰੂਰ ਦੇ ਦੇਣਗੇ। ਸ਼ਨੀ ਦੇਵ ਤੁਹਾਡੀ ਰਾਸ਼ੀ ਦੇ ਜਾਤਕਾਂ ਨੂੰ ਬਹੁਤ ਹੀ ਕਿਰਪਾ ਵਰਸਾਉਣ ਵਾਲੇ ਹਨ। ਤੁਹਾਨੂੰ ਹੁਣ ਧਨ ਦੇ ਨਾਲ ਮਾਲਾ ਮਾਲ ਕਰ ਦੇਣਗੇ। ਸ਼ਨੀ ਦੇਵ ਨੂੰ ਪ੍ਰਸੰਨ ਕਰਨ ਲਈ ਕੁੰਭ ਰਾਸ਼ੀ ਵਾਲਿਆਂ ਨੂੰ ਭਗਵਾਨ ਕ੍ਰਿਸ਼ਨ ਜੀ ਦੇ ਮੰਤਰਾਂ ਦਾ ਜਾਪ ਕਰਨਾ ਚਾਹੀਦਾ ਹੈ, ਜਿਸ ਨਾਲ ਸ਼ਨੀ ਦੇਵ ਜੀ ਬਹੁਤ ਹੀ ਪ੍ਰਸੰਨ ਜਲਦੀ ਹੋ ਜਾਂਦੇ ਹਨ। ਕੁੰਭ ਰਾਸ਼ੀ ਵਾਲਿਆਂ ਦੇ ਉੱਪਰ ਆਪਣੀ ਕਿਰਪਾ ਬਣਾਈ ਰੱਖਦੇ ਹਨ। ਸ਼ਨੀ ਦੇਵ ਨੂੰ ਖੁਸ਼ ਕਰਨ ਦੇ ਲਈ ਤੇਲ, ਲੋਹੇ ਜਾਂ ਕਾਲੇ ਤਿਲ ਦਾ ਦਾਨ ਹਮੇਸ਼ਾ ਸ਼ਨੀਵਾਰ ਨੂੰ ਕਰਨਾ ਚਾਹੀਦਾ ਹੈ।
ਸ਼ਨੀ ਦੇਵ ਨੂੰ ਨਿਆਂ ਦਾ ਦੇਵਤਾ ਕਿਹਾ ਜਾਂਦਾ ਹੈ। ਇਸ ਲਈ ਹਰ ਕੰਮ ਵਿੱਚ ਇਮਾਨਦਾਰੀ ਤੇ ਨਿਆਂ ਦੀ ਪਾਲਣਾ ਕਰਦੇ ਰਹੋ। ਜਿੰਨਾ ਵੀ ਹੋ ਸਕੇ ਕਿਸੇ ਨਾਲ ਬੇਈਮਾਨੀ ਕਰਨ ਤੋਂ ਬਚੋ। ਭਗਵਾਨ ਹਨੂਮਾਨ ਜੀ ਦੀ ਪੂਜਾ ਕਰਨ ਦੇ ਨਾਲ ਵੀ ਸ਼ਨੀ ਦੇਵ ਦੇ ਮਾੜੇ ਪ੍ਰਭਾਵਾਂ ਤੋਂ ਤੁਸੀਂ ਬਚ ਸਕਦੇ ਹੋ, ਜਿਸ ਦੇ ਨਾਲ ਤੁਹਾਡੇ ਤੇ ਕਿਰਪਾ ਬਣੀ ਰਹੇਗੀ। ਇਸ ਰਾਸ਼ੀ ਵਾਲੇ ਜਿਹੜੇ ਲੋਕ ਦੁਕਾਨਦਾਰੀ ਦੇ ਨਾਲ ਸੰਬੰਧ ਰੱਖਦੇ ਹਨ, ਉਹਨਾਂ ਨੂੰ ਵੀ ਹੁਣ ਆਪਣੀ ਜ਼ਿੰਦਗੀ ਵਿੱਚ ਵੱਡਾ ਬਦਲਾਅ ਵੇਖਣ ਨੂੰ ਮਿਲ ਸਕਦਾ ਹੈ। ਜੇਕਰ ਤੁਸੀਂ ਕੁਝ ਖਾਸ ਗੱਲਾਂ ਦਾ ਧਿਆਨ ਰੱਖਦੇ ਹੋ ਤਾਂ ਫਿਰ ਪੰਜਾਂ ਦਿਨਾਂ ਦੇ ਵਿੱਚ ਪੂਰਾ ਹੀ ਲਾਭ ਤੁਹਾਨੂੰ ਮਿਲ ਜਾਵੇਗਾ, ਨਹੀਂ ਤਾਂ ਤੁਹਾਡੇ ਹੱਥ ਵਿੱਚ ਆਇਆ ਮੌਕਾ ਵੀ ਤੁਹਾਡੇ ਕੋਲੋਂ ਗਵਾਚ ਸਕਦਾ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਸਮਾਂ ਤੁਹਾਡੀ ਜ਼ਿੰਦਗੀ ਵਿੱਚ ਪਿਛਲੇ ਸਮੇਂ ਤੋਂ ਵੀ ਜਿਹੜੀਆਂ ਪਰੇਸ਼ਾਨੀਆਂ ਆ ਰਹੀਆਂ ਸੀ, ਉਹਨਾਂ ਪਰੇਸ਼ਾਨੀਆਂ ਨੂੰ ਖਤਮ ਕਰ ਦੇਵੇਗਾ, ਜਿਸ ਨਾਲ ਤੁਹਾਡਾ ਆਤਮ ਵਿਸ਼ਵਾਸ ਵੀ ਵੱਧ ਜਾਵੇਗਾ। ਰਾਜਨੀਤਿਕ ਪੱਖ ਤੋਂ ਵੀ ਤੁਹਾਡੇ ਲਈ ਵਿਸ਼ੇਸ਼ ਯੋਗਦਾਨ ਬਣ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਇੱਕ ਖਾਸ ਹੀ ਮੌਕਾ ਇਸ ਸਮੇਂ ਤੁਸੀਂ ਹਾਸਿਲ ਕਰ ਲਓਗੇ, ਜਿਸ ਦੇ ਨਾਲ ਸਮਾਜ ਵਿੱਚ ਤੁਹਾਡਾ ਮਾਨ ਸਨਮਾਨ ਵੱਧ ਜਾਵੇਗਾ। ਧਾਰਮਿਕ ਕੰਮਾਂ ਵਿੱਚ ਤੁਹਾਡੀ ਰੁਚੀ ਵੱਧ ਜਾਵੇਗੀ। ਕਰਜ਼ੇ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਵੇਗਾ। ਜੇਕਰ ਤੁਸੀਂ ਪੈਸਾ ਕਿਸੇ ਨੂੰ ਉਧਾਰ ਦਿੱਤਾ ਹੈ, ਉਸ ਪੈਸੇ ਦੇ ਵਿੱਚੋਂ ਕੁਝ ਹਿੱਸਾ ਇਸ ਸਮੇਂ ਤੁਹਾਨੂੰ ਵਾਪਸ ਮਿਲ ਜਾਵੇਗਾ। ਜੇਕਰ ਤੁਸੀਂ ਕੋਸ਼ਿਸ਼ ਕਰੋਗੇ ਤਾਂ ਤੁਹਾਨੂੰ ਉਧਾਰ ਦਿੱਤਾ ਗਿਆ ਪੈਸਾ ਵੀ ਵਾਪਸ ਮਿਲ ਜਾਵੇਗਾ। ਵੈਸੇ ਤਾਂ ਕੁੰਭ ਰਾਸ਼ੀ ਵਾਲਿਓ, ਧਨ ਦੀ ਪ੍ਰੋਬਲਮ ਤੁਹਾਡੀ ਸਾਰੀ ਹੀ ਦੂਰ ਹੋ ਜਾਵੇਗੀ। ਜੇਕਰ ਕੋਈ ਬਿਜ਼ਨਸ ਕਰਦੇ ਹੋ, ਉੱਥੇ ਵੀ ਧਨ ਦੇ ਪ੍ਰਬਲ ਯੋਗ ਬਣਦੇ ਹੋਏ ਦਿਖਾਈ ਦੇ ਰਹੇ ਹਨ। ਜੋ ਵੀ ਤੁਹਾਨੂੰ ਮੌਕਾ ਮਿਲੇ, ਉਹਨੂੰ ਹੱਥੋਂ ਨਾ ਜਾਣ ਦੇਣਾ, ਕਿਉਂਕਿ ਸਮਾਂ ਤੁਹਾਡੇ ਪੱਖ ਵਿੱਚ ਹੈ। ਇਹ ਤੁਹਾਡੇ ਵਿੱਚੋਂ ਕਿਸੇ ਵੀ ਜੇਕਰ ਤੁਸੀਂ ਜ਼ਰੂਰਤਮੰਦ ਦੀ ਮਦਦ ਕਰ ਦਿੰਦੇ ਹੋ ਤਾਂ ਮਾਤਾ ਲਕਸ਼ਮੀ ਜੀ ਤੁਹਾਡੇ ਤੇ ਪ੍ਰਸੰਨ ਹੋ ਜਾਣਗੇ ਤੇ ਆਪਣੀ ਕਿਰਪਾ ਬਣਾਈ ਰੱਖਣਗੇ। ਇਸ ਲਈ ਆਪਣੇ ਅਸੂਲਾਂ ਦੇ ਨਾਲ ਕਦੇ ਵੀ ਸਮਝੌਤਾ ਨਾ ਕਰੋ। ਤੁਹਾਡੇ ਲਈ ਚੰਗਾ ਹੋਵੇਗਾ ਕਿ ਇਸ ਤਰ੍ਹਾਂ ਕਰਨਾ ਤੁਹਾਨੂੰ ਮਜ਼ਬੂਤ ਬਣਾ ਕੇ ਰੱਖੇਗਾ। ਆਪਣੀ ਸਮਝ ਤੇ ਬੂਝ ਦੇ ਅਨੁਸਾਰ ਆਪਣੇ ਸਾਰੇ ਹੀ ਕੰਮਾਂ ਨੂੰ ਨਿਪਟਾ ਲਓ। ਤੁਹਾਡੇ ਘਰ ਵਿੱਚ ਮਹਿਮਾਨਾਂ ਦਾ ਆਗਮਨ ਹੋਵੇਗਾ। ਸਾਰੇ ਮਹਿਮਾਨ ਤੁਹਾਡੇ ਨਾਲ ਮਿਲ ਜੁਲ ਕੇ ਰਹਿਣਗੇ, ਤੁਹਾਡੀ ਤਾਰੀਫ ਵੀ ਕਰਨਗੇ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਸਾਵਧਾਨੀ ਦੇ ਤੌਰ ਤੇ ਕਦੇ ਤੁਹਾਡੇ ਮਨ ਦਾ ਸੁਭਾਅ ਦੂਸਰਿਆਂ ਦੇ ਪਤੀ ਪ੍ਰਤੀ ਮਨ ਮਿਟਾਵ ਵਾਲਾ ਨਾ ਬਣ ਜਾਵੇ। ਘਰ ਦੇ ਕਿਸੇ ਛੋਟੀ ਜਿਹੀ ਗੱਲ ਤੇ ਬਹਿਸਬਾਜ਼ੀ ਤੁਸੀਂ ਕਰ ਸਕਦੇ ਹੋ, ਇਸ ਲਈ ਇਸ ਗੱਲ ਤੋਂ ਖਾਸ ਧਿਆਨ ਰੱਖਣਾ ਹੈ। ਘਰ ਪਰਿਵਾਰ ਵਿੱਚ ਮਾਹੌਲ ਤਾਂ ਹੀ ਤੁਹਾਡੇ ਸਹੀ ਰਹੇਗਾ, ਨਹੀਂ ਤਾਂ ਘਰ ਦਾ ਮਾਹੌਲ ਵਿਗੜ ਸਕਦਾ ਹੈ। ਇਸ ਲਈ ਤੁਹਾਨੂੰ ਕਿਹਾ ਜਾਂਦਾ ਹੈ ਜੀ ਕਿ ਤੁਸੀਂ ਗੁੱਸੇ ਤੇ ਕੰਟਰੋਲ ਰੱਖਣਾ ਹੈ। ਨਾਲ ਹੀ ਨਾਲ ਤੁਹਾਡਾ ਨਜ਼ਦੀਕੀ ਤੁਹਾਡੇ ਨਾਲ ਕੋਈ ਠੱਗੀ ਕਰ ਸਕਦਾ ਹੈ, ਤੁਹਾਨੂੰ ਧੋਖਾ ਦੇ ਸਕਦਾ ਹੈ। ਤੁਸੀਂ ਥੋੜਾ ਜਿਹਾ ਸਾਵਧਾਨ ਰਹਿਣਾ ਹੈ। ਤੁਸੀਂ ਆਪਣੇ ਕੈਰੀਅਰ ਦੇ ਪ੍ਰਤੀ ਕਦੇ ਵੀ ਕੋਈ ਵੀ ਲਾਪਰਵਾਹੀ ਨਹੀਂ ਵਰਤਣੀ। ਸਾਵਧਾਨੀ ਰੱਖਣੀ ਤੁਹਾਡੇ ਲਈ ਬੜੀ ਜ਼ਰੂਰੀ ਹੈ।
ਜੇਕਰ ਗੱਲ ਕਰੀਏ ਲਵ ਲਾਈਫ ਦੀ, ਪ੍ਰੇਮ ਦੀ, ਤਾਂ ਕੁੰਭ ਰਾਸ਼ੀ ਵਾਲਿਓ ਤੁਹਾਨੂੰ ਦੱਸ ਦਈਏ ਕਿ ਪਤੀ ਪਤਨੀ ਦੇ ਵਿੱਚ ਪ੍ਰੇਮ ਪਿਆਰ ਹੋਰ ਜ਼ਿਆਦਾ ਵੱਧ ਜਾਵੇਗਾ, ਚੰਗੇ ਸੰਬੰਧ ਬਣਨਗੇ। ਹੁਣ ਤੁਹਾਡਾ ਜੀਵਨ ਪੂਰਾ ਹੀ ਸੁਖਮਈ ਹੋ ਜਾਵੇਗਾ। ਤੁਹਾਡਾ ਪਰਿਵਾਰਕ ਵਾਤਾਵਰਣ ਖੁਸ਼ਨੁਮਾ ਰਹੇਗਾ। ਤੁਹਾਡੀ ਜ਼ਿੰਦਗੀ ਵਿੱਚ ਹੋਣਗੀਆਂ ਹੁਣ ਖੁਸ਼ੀਆਂ ਹੀ ਖੁਸ਼ੀਆਂ, ਕਿਉਂਕਿ ਸਮਾਂ ਤੁਹਾਡੇ ਪੱਖ ਵਿੱਚ ਹੈ। ਜੇਕਰ ਗੱਲ ਕੀਤੀ ਜਾਵੇ ਕੈਰੀਅਰ ਦੀ, ਤਾਂ ਕੈਰੀਅਰ ਦੇ ਸੰਬੰਧ ਵਿੱਚ ਵੀ ਸਮਾਂ ਤੁਹਾਡੇ ਲਈ ਚੰਗਾ ਹੈ। ਬਿਜ਼ਨਸ ਵਿਕਾਸ ਸੰਬੰਧੀ ਤੁਹਾਡੇ ਲਈ ਸਮਾਂ ਸਹੀ ਹੈ। ਇਸ ਲਈ ਤੁਸੀਂ ਇਸ ਸਮੇਂ ਖਾਣ ਪੀਣ ਦਾ ਵੀ ਖਾਸ ਧਿਆਨ ਰੱਖਣਾ ਹੈ, ਨਹੀਂ ਤਾਂ ਤੁਹਾਨੂੰ ਕੋਈ ਮੌਸਮੀ ਬਿਮਾਰੀ ਹੋ ਸਕਦੀ ਹੈ। ਕੋਈ ਜੇਕਰ ਤੁਹਾਡਾ ਤੇਲ ਦਾ ਬਿਜ਼ਨਸ ਹੈ, ਉਸ ਦੇ ਵਿੱਚ ਤੁਹਾਨੂੰ ਕਾਫੀ ਲਾਭ ਮਿਲ ਸਕਦਾ ਹੈ। ਇਸ ਸਮੇਂ ਤੁਹਾਡੇ ਸਾਰੇ ਹੀ ਸਹਿਕਰਮੀ ਕੰਮ ਦੀ ਤਾਰੀਫ ਕਰਨਗੇ। ਜੇਕਰ ਤੁਸੀਂ ਕਿਧਰੇ ਜੌਬ ਕਰਦੇ ਹੋ ਤਾਂ ਪ੍ਰਮੋਸ਼ਨ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ, ਜਿਸ ਦੇ ਨਾਲ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਬਣ ਜਾਵੇਗਾ। ਤੁਸੀਂ ਹਮੇਸ਼ਾ ਖੁਸ਼ ਰਹੋਗੇ। ਜਿਹੜੇ ਲੋਕ ਨੌਕਰੀ ਦੀ ਤਲਾਸ਼ ਵਿੱਚ ਹਨ, ਮਨਚਾਹੀ ਨੌਕਰੀ ਮਿਲ ਜਾਵੇਗੀ। ਜੇਕਰ ਤੁਸੀਂ ਕਿਸੇ ਨੌਕਰੀ ਦੇ ਲਈ ਕਿਸੇ ਵੀ ਜਗ੍ਹਾ ਤੇ ਇੰਟਰਵਿਊ ਦਿੱਤਾ ਹੋਇਆ ਸੀ, ਉਸ ਦੇ ਪ੍ਰਤੀ ਵੀ ਤੁਹਾਨੂੰ ਚੰਗੇ ਰਿਜ਼ਲਟ ਮਿਲ ਜਾਣਗੇ। ਤੇ ਜਿਹੜੇ ਲੋਕ ਨੌਕਰੀ ਦੀ ਕੋਸ਼ਿਸ਼ ਕਰ ਰਹੇ ਹਨ, ਮਨਚਾਹੀ ਨੌਕਰੀ ਮਿਲ ਜਾਵੇਗੀ। ਚਾਰੇ ਹੀ ਪਾਸਿਆਂ ਤੋਂ ਪੈਸਿਆਂ ਦਾ ਲਾਭ ਹੋ ਜਾਵੇਗਾ। ਇਸ ਲਈ ਤੁਹਾਨੂੰ ਘਬਰਾਉਣ ਦੀ ਬਿਲਕੁਲ ਵੀ ਲੋੜ ਨਹੀਂ। ਸਮਾਂ ਤੁਹਾਡੇ ਪੱਖ ਵਿੱਚ ਹੈ, ਲਾਭ ਲੈਣ ਵਾਲਾ ਸਮਾਂ ਹੈ, ਸੋ ਇਸ ਮੌਕੇ ਨੂੰ ਹੱਥੋਂ ਨਾ ਜਾਣ ਦੇਣਾ। ਇਸ ਮੌਕੇ ਦਾ ਲਾਭ ਉਠਾ ਲਓ। ਆਪਣੀ ਮਿਹਨਤ ਤੇ ਵਿਸ਼ਵਾਸ ਰੱਖੋ, ਜਿਸ ਨਾਲ ਤੁਹਾਨੂੰ ਕੋਈ ਵੱਡੀ ਖੁਸ਼ਖਬਰੀ ਤੇ ਕਾਮਯਾਬੀ ਜ਼ਰੂਰ ਹਾਸਿਲ ਹੋ ਜਾਵੇਗੀ। ਸੋ ਦੋਸਤੋ, ਇਹ ਸੀ ਜੀ ਕੁੰਭ ਰਾਸ਼ੀ ਵਾਲਿਆਂ ਦੀ ਸਟੀਕ ਭਵਿੱਖਬਾਣੀ। ਧੰਨਵਾਦ।